ਮੰਦਰ ਭਗਵਾਨ ਵਰੁਣ ਦੇਵ ਖਵਾਜਾ ਜੀ ਅਤੇ ਆਲ ਇੰਡੀਆ ਕਸ਼ਯਪ ਰਾਜਪੂਤ ਬਾਬਾ ਹਿੰਮਤ ਸਿੰਘ ਐਜੂਕੇਸ਼ਨ ਬੋਰਡ, ਬਾਬਾ ਹਿੰਮਤ ਸਿੰਘ ਚੈਰੀਟੇਬਲ ਟੈਕਨੀਕਲ ਇੰਸਟੀਚਿਊਟ ਫਗਵਾੜਾ ਵਿਖੇ ਪਿੰਡ ਰੁੜਕਾ ਕਲਾਂ ਦੇ ਵਾਸੀ ਅਮਰਜੀਤ ਟਾਂਡਾ ਵੱਲੋਂ ਮੰਦਰ ਵਿਖੇ ਆਉਣ ਜਾਣ ਵਾਲੀਆਂ ਸੰਗਤਾਂ ਲਈ ਠੰਡੇ ਪਾਣੀ ਵਾਲਾ ਵਾਟਰ ਕੂਲਰ ਭੇਂਟ ਕੀਤਾ ਗਿਆ। ਇਸ ਤੋਂ ਇਲਾਵਾ ਮੰਦਰ ਕਮੇਟੀ ਵੱਲੋਂ ਮੰਦਰ ਵਿਖੇ ਗਰਮੀਆਂ ਦੇ ਮੌਸਮ ਨੂੰ ਮੁੱਖ ਰੱਖਦਿਆਂ ਠੰਡੇ ਮਿੱਠੇ ਜਲ ਦੀ ਛਬੀਲ ਵੀ ਲਗਾਈ ਗਈ। ਇਸ ਦੌਰਾਨ ਜਿੱਥੇ ਸਮੂਹ ਮੈਂਬਰਾਂ ਨੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਬੜੇ ਹੀ ਪਿਆਰ ਤੇ ਸਤਿਕਾਰ ਸਹਿਤ ਠੰਡਾ ਮਿੱਠਾ ਜਲ ਛਕਾਇਆ, ਉੱਥੇ ਹੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਗੁਰਦਿਆਲ ਸਿੰਘ ਜੋਨੀ ਅਤੇ ਘੁੱਲਾ ਸਰਹਾਲੇ ਵਾਲਾ ਨੇ ਅਮਰਜੀਤ ਸਿੰਘ ਟਾਂਡਾ ਦਾ ਤਹਿ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਨੇ ਮੰਦਰ ਵਿਖੇ ਆਉਣ ਵਾਲੀਆਂ ਸੰਗਤਾਂ ਲਈ ਠੰਡੇ ਪਾਣੀ ਦਾ ਕੂਲਰ ਭੇਂਟ ਕੀਤਾ ਹੈ।
ਸੋ ਆਲ ਇੰਡੀਆ ਕਸ਼ਯਪ ਰਾਜਪੂਤ ਬਾਬਾ ਹਿੰਮਤ ਸਿੰਘ ਐਜੂਕੇਸ਼ਨ ਬੋਰਡ ਅਤੇ ਬਾਬਾ ਹਿੰਮਤ ਸਿੰਘ ਚੈਰੀਟੇਬਲ ਟੈਕਨੀਕਲ ਇੰਸਟੀਚਿਊਟ, ਸੋ ਉਹਦੀ ਪੂਰੀ ਕਮੇਟੀ ਵੱਲੋਂ ਅ, ਅੱਜ ਅ, ਬਾਹਰ ਗਰਮੀ ਦਾ ਮੌਸਮ ਹੈ, ਤੁਹਾਨੂੰ ਪਤਾ ਬਹੁਤ ਜ਼ਿਆਦਾ ਗਰਮੀ ਹੈ, ਤੇ ਠੰਡੇ ਮਿੱਠੇ ਜਲ ਦੀ ਅ, ਛਬੀਲ ਲਗਾਈ ਗਈ ਹੈ। ਸੋ ਸਵੇਰ ਗਿਆਰਾਂ ਵਜੇ ਤੋਂ ਲੈ ਕੇ ਸੰਗਤਾਂ ਜਲ ਛਕ ਰਹੀਆਂ ਨੇ। ਸੋ ਇਹ ਖਵਾਜਾ ਜੀ ਦੀ ਬੜੀ ਅਪਾਰ ਕਿਰਪਾ ਹੈ। ਸੋ ਇੱਥੇ ਗੱਲ ਇੱਕ ਮੈਂ ਹੋਰ ਕਹਿਣੀ ਚਾਹੁੰਦਾ, ਆਪਣੀ ਪੂਰੀ ਕਮੇਟੀ ਵੱਲੋਂ ਅਸੀਂ ਸਾਰੀ ਕਮੇਟੀ ਬਹੁਤ ਧੰਨਵਾਦੀ ਹਾਂ ਸ਼੍ਰੀ ਅਮਰਜੀਤ ਜੀ ਟਾਂਡਾ ਰੁੜਕਾ ਕਲਾਂ ਵਾਲੇ, ਜਿਨ੍ਹਾਂ ਨੇ ਆਹ ਇੱਕ ਵਾਟਰ ਕੂਲਰ ਖਵਾਜਾ ਮੰਦਰ ਵਾਸਤੇ ਦਿੱਤਾ, ਤਾਂ ਕਿ ਇਸ ਵਾਟਰ ਕੂਲਰ ਦਾ ਠੰਡਾ ਪਾਣੀ ਜਿੰਨੀ ਵੀ ਸੰਗਤ ਹੁਣ ਇੱਥੇ ਖਵਾਜਾ ਮੰਦਰ ਵਿੱਚ ਆਇਆ ਕਰੇਗੀ, ਉਹ ਠੰਡਾ ਮਿੱਠਾ ਜਲ ਛਕਿਆ ਕਰੇਗੀ। ਸੋ ਮੈਂ ਘੁੱਲਾ ਸਰਹਾਲੇ ਵਾਲਾ ਆਪਣੀ ਪੂਰੀ ਕਮੇਟੀ ਵੱਲੋਂ, ਪ੍ਰਧਾਨ ਗੁਰਦਾਸ ਸਿੰਘ ਜੋਨੀ ਜੀ ਅਤੇ ਸਮੂਹ ਕਮੇਟੀ ਮੈਂਬਰਾਂ ਵੱਲੋਂ ਅਸੀਂ ਸ਼੍ਰੀ ਅਮਰ ਅਮਰਜੀਤ ਜੀ ਟਾਂਡਾ ਰੁੜਕਾ ਕਲਾਂ ਵਾਲੇ, ਇਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਸੋ ਉਸ ਖਵਾਜਾ ਜੀ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ, ਅਰਦਾਸ ਕਰਦੇ ਹਾਂ, ਦੁਆ ਫਰਿਆਦ ਕਰਦੇ ਹਾਂ ਕਿ ਇਸ ਪਰਿਵਾਰ ਨੂੰ ਹੋਰ ਵੀ ਚੜ੍ਹਦੀ ਕਲਾ ਬਖਸ਼ੇ, ਤਰੱਕੀ ਕਰੇ, ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਰਹਿਣ।
ਮੰਦਰ ਭਗਵਾਨ ਵਰੁਣ ਦੇਵ ਖਵਾਜਾ ਜੀ ਅਤੇ ਆਲ ਇੰਡੀਆ ਕਸ਼ਯਪ ਰਾਜਪੂਤ ਬਾਬਾ ਹਿੰਮਤ ਸਿੰਘ ਐਜੂਕੇਸ਼ਨ ਬੋਰਡ, ਬਾਬਾ ਹਿੰਮਤ ਸਿੰਘ ਚੈਰੀਟੇਬਲ ਟੈਕਨੀਕਲ ਇੰਸਟੀਚਿਊਟ ਫਗਵਾੜਾ ਵਿਖੇ ਪਿੰਡ ਰੁੜਕਾ ਕਲਾਂ ਦੇ ਵਾਸੀ ਅਮਰਜੀਤ ਟਾਂਡਾ ਵੱਲੋਂ ਮੰਦਰ ਵਿਖੇ ਆਉਣ ਜਾਣ ਵਾਲੀਆਂ ਸੰਗਤਾਂ ਲਈ ਠੰਡੇ ਪਾਣੀ ਵਾਲਾ ਵਾਟਰ ਕੂਲਰ ਭੇਂਟ ਕੀਤਾ ਗਿਆ। ਇਸ ਤੋਂ ਇਲਾਵਾ ਮੰਦਰ ਕਮੇਟੀ ਵੱਲੋਂ ਮੰਦਰ ਵਿਖੇ ਗਰਮੀਆਂ ਦੇ ਮੌਸਮ ਨੂੰ ਮੁੱਖ ਰੱਖਦਿਆਂ ਠੰਡੇ ਮਿੱਠੇ ਜਲ ਦੀ ਛਬੀਲ ਵੀ ਲਗਾਈ ਗਈ। ਇਸ ਦੌਰਾਨ ਜਿੱਥੇ ਸਮੂਹ ਮੈਂਬਰਾਂ ਨੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਬੜੇ ਹੀ ਪਿਆਰ ਤੇ ਸਤਿਕਾਰ ਸਹਿਤ ਠੰਡਾ ਮਿੱਠਾ ਜਲ ਛਕਾਇਆ, ਉੱਥੇ ਹੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਗੁਰਦਿਆਲ ਸਿੰਘ ਜੋਨੀ ਅਤੇ ਘੁੱਲਾ ਸਰਹਾਲੇ ਵਾਲਾ ਨੇ ਅਮਰਜੀਤ ਸਿੰਘ ਟਾਂਡਾ ਦਾ ਤਹਿ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਨੇ ਮੰਦਰ ਵਿਖੇ ਆਉਣ ਵਾਲੀਆਂ ਸੰਗਤਾਂ ਲਈ ਠੰਡੇ ਪਾਣੀ ਦਾ ਕੂਲਰ ਭੇਂਟ ਕੀਤਾ ਹੈ।